ਆ ਦੇਖ ਵੇ ਅਨਮੋਲ, ਛਾਬੇ ਲਿਆਂਦੇ। ਆ ਦੇਖ, ਦੇਖ, ਇਹਦੇ 'ਚ ਰੋਟੀ ਰੱਖਾਂਗੇ। ਇਹਦੇ 'ਚ ਕੀ ਰੱਖਾਂਗੇ? ਤਿੰਨ ਆ ਇਹ। ਇਹ 'ਚ ਤਾਂ ਲਸਣ ਗੰਢਾ ਚੱਕ ਕੇ ਧਰ ਲਿਆ ਕਰਾਂਗੇ।
ਆਪਾਂ ਉਹ ਰੱਖ ਲਾਂਗੇ, ਉਹ ਸੈਲਡ।
ਇਹ ਤਾਂ ਐ ਸੈਲਡ ਰੱਖਣ ਵਾਲੀ ਨਹੀਂ ਪੁੱਤ, ਇਹਦੇ ਵਿੱਚ ਤਾਂ ਪੋਣਾ ਰੱਖ ਕੇ ਤੇ ਦੇਖੀ ਨਾ ਰੋਟੀ ਰੱਖੀ ਜਾਊਗੀ, ਹਨਾ। ਇਹਦੇ 'ਚ ਕੋਈ ਕੀ ਰੱਖਾਂਗੇ ਹੁਣ ਆਪਾਂ ਨੂੰ?
ਇਹ ਚ ਤਾਂ ਸੈਲਡ ਰੱਖ
ਸੈਲਡ ਨਹੀਂ, ਇਹ 'ਚ ਤਾਂ ਆਪਾਂ ਨਾ ਸਬਜ਼ੀ ਸੁਬਜੀ ਚੀਰਨ ਵਾਸਤੇ ਰੱਖ ਲਿਆ ਕਰਾਂਗੇ।
ਉਹੀ ਗੰਢਾ ਗੁੰਡਾ, ਆਹ ਸਭ ਸੈਲਡ
ਸਾਰਾ ਕੁਛ ਇਹ 'ਚ ਰੱਖ ਲਾਂਗੇ ਨਾ। ਉਹ ਤਾਂ ਸੋਹਣੀਆਂ ਹਨਾ ਭਾਈ, ਹੁਣ ਐ ਤਾਂ ਪਤਾ ਨਹੀਂ ਵੀ ਰੱਖਣਾ ਇਹ 'ਚ ਕੀ ਹੁੰਦਾ। ਆਪਾਂ ਨੈਟ ਤੇ ਕੱਢਾਂਗੇ, ਉਹ 'ਚ ਦੇਖਾਂਗੇ ਵੀ ਇਹ ਕੀ ਕੰਮ ਆਉਂਦੀਆਂ। ਤੇ ਭਾਈ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਨਾ ਵੀ ਇਹ ਕੀ ਕੰਮ ਆਉਂਦੀਆਂ ਨੇ, ਇਹਦੇ ਵਿੱਚ ਕੀ ਰੱਖਿਆ ਜਾਂਦਾ ਸੀ, ਹੁਣ ਲੈ ਤਾਂ ਲਈਆਂ, ਹੁਣ ਸਾਨੂੰ ਕੰਮ ਦਾ ਨਹੀਂ ਪਤਾ ਵੀ ਇਹ ਕੀ ਕੰਮ ਆਉਂਦੀਆਂ ਨੇ। ਤੇ ਜੇ ਕਿਸੇ ਨੂੰ ਪਤਾ ਹੋਵੇ, ਹਾਂ।
ਕੋਈ ਕੋਈ ਐਵੇਂ ਲਾ ਲੈਂਦੇ ਨਾ ਸਿਰ ਤੇ।
ਉਹ ਤਾਂ ਐਂ ਕਰਕੇ ਧਰ ਲੈਂਦੇ ਆ ਹਨਾ। ਹਾਂ, ਐਂ ਵੀ ਧਰ ਲੈਂਦੇ ਆ ਜੀ, ਐਂ ਵੀ ਧਰ ਲੈਂਦੇ ਨੇ। ਤੇ ਸਾਨੂੰ ਦੱਸਿਓ ਜਰੂਰ ਕਮੈਂਟਾਂ ਦੇ ਵਿੱਚ, ਠੀਕ ਹੈ ਜੀ। ਓਕੇ ਜੀ, ਬਾਏ ਬਾਏ।